ਸਤਿਗੁਰੂ ਗੁਰੂ ਨਾਨਕ ਸਾਹਿਬ ਧਰਤੀ ਤੇ ਡਿੱਗੀਆਂ ਹੋਈਆਂ ਡੀਕਰੀਆਂ ਥੈਲੇ ਵਿੱਚ ਪਾਉਂਦੇ ਆ ਤੇ ਪਹਿਰੇਦਾਰ ਨੂੰ ਪੁੱਛਦੇ ਨੇ, ਕੌਣ ਸਾਨੂੰ ਮਿਲਣਾ ਚਾਹੁੰਦਾ ਹੈ? ਉਹ ਕਹਿੰਦਾ, ਜੋ ਆ ਬਾਬਾ ਬੈਠਾ ਹੈ। ਕੋਲ ਜਾ ਕੇ ਕਹਿੰਦਾ, ਇਹ ਤੇ ਦੀਵਾਨਾ ਜਿਹਾ ਲੱਗਦਾ ਹੈ। ਰਾਜੇ ਨੇ ਸਵਾਲ ਕੀਤਾ, ਬਾਬਾ ਕਿਉਂ ਮਿਲਣਾ ਚਾਹੁੰਦੇ ਹੋ, ਕੀ ਕਰਦੇ ਹੋ? ਕਹਿੰਦਾ, ਡੀਕਰੀਆਂ ਇਕੱਠੀਆਂ ਕਰਨੇ ਆ। ਕਿਸ ਲਈ? ਸਤਿਗੁਰੂ ਜੀ ਕਹਿੰਦੇ, ਨਾਲ ਲੈ ਕੇ ਜਾਣੀਆਂ। ਕਿੱਥੇ? ਜਾਣ ਤੋਂ ਬਾਅਦ। ਉਹ ਰਾਜਾ ਹੱਸ ਕੇ ਕਹਿੰਦਾ, ਬਾਬਾ ਇਹ ਤੇ ਸੰਸਾਰ ਵਿੱਚ ਨਹੀਂ ਚੱਲਦੀਆਂ, ਤੂੰ ਨਾਲ ਕਿੱਥੋਂ ਲੈ ਕੇ ਜਾਏਗਾ? ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਕਹਿੰਦੇ, ਜਿਹੜੀਆਂ ਤੂੰ ਡੀਕਰੀਆਂ ਇਕੱਠੀਆਂ ਕਰਕੇ ਬੈਠਾ, ਤੂੰ ਲੈ ਕੇ ਜਾਣੀਆਂ ਨੇ, ਤੇਰੇ ਨਾਲ ਤੁਰਨਗੀਆਂ। ਜੇ ਮੇਰੀਆਂ ਨਹੀਂ ਜਾਣੀਆਂ, ਚੇਤੇ ਰੱਖੀਂ, ਜਾਣੀਆਂ ਤੇਰੀਆਂ ਵੀ ਨਹੀਂ। ਜਿਸ ਧਨ ਨੂੰ ਆਪਣੇ ਘਰ ਵਿੱਚ ਜੋੜਿਆ ਹੈ, ਆਪਣੇ ਭਰਾ ਨਾਲੋਂ ਤੂੰ ਉੱਚਾ ਝੰਡਾ ਕੋਠੇ ਦੀ ਛੱਤ ਉੱਤੇ ਝੁਲਾਣਾ ਚਾਹੁੰਦਾ, 40 ਤੋਂ 45 ਕਰਨਾ ਚਾਹੁੰਦਾ, ਕੀ ਤੇਰਾ ਭਰਾ ਉਹ 40 ਗੰਜ ਜੋੜ ਕੇ ਨਾਲ ਲੈ ਗਿਆ? ਜੇ ਉਹ